ਆ ਕਬੂਤਰ ਹੈ, ਇਹਨੂੰ ਪਤਾ ਨਹੀਂ ਕੀ ਹੋਇਆ, ਆਹ ਦੇਖ ਅੱਖਾਂ ਕਿਵੇਂ ਮਾਰਨ ਲੱਗਿਆ ਇਹਦੇ, ਪਤਾ ਨਹੀਂ। ਵਾਹਿਗੁਰੂ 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 ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਤਾਣੇ ਤਾਣੇ ਧੰਨ ਧੰਨ ਸ੍ਰੀ। ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਭਲਾ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ। ਤੇ ਅੱਜ ਦਿਨ ਹੈਗਾ ਵਾਰ, ਤਰੀਕ ਹੈਗੀ ਆ ਨੌ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਜਿਹੜੀ ਸ਼ੁਰੂਆਤ ਆ ਅਗਲੇ ਤਖਤ ਦੀ ਕਰਨ ਜਾ ਰਹੇ ਹਾਂ, ਧੰਨ ਧੰਨ ਤਖਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦਾ ਆਪਾਂ ਦਰਸ਼ਨ ਕਰਾਂਗੇ ਅੱਜ ਰਵਾਨਗੀ। ਤੇ ਆਜੋ ਅੱਗੇ ਦੇ ਸਫ਼ਰ ਨਾਲ ਸਾਡੇ ਨਾਲ ਜੁੜੇ ਰਹੋ, ਦੱਬ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੀ ਚੱਲਿਆ ਕਰੋ। ਤੇ ਤਕਰੀਬਨ ਪੰਜ ਵੱਜਣ ਵਾਲੇ ਆ, ਪੌਣੇ ਪੰਜ ਦਾ ਟਾਈਮ ਹੋ ਗਿਆ ਜੀ। ਆਪਾਂ ਨਹਾ ਕੇ ਤਿਆਰ ਆ, ਕਿਉਂ ਸੁਬਾਹ ਸੁਬਾਹ ਜਲਦੀ ਟਾਈਮ ਜ਼ਿਆਦਾ ਨਿਕਲ ਜਾਂਦਾ ਤੇ ਮਿਹਨਤ ਬਹੁਤ ਲੱਗਦੀ ਹੈ। ਦੱਬ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।
ਸਤਿ ਸ੍ਰੀ ਅਕਾਲ। ਹਾਂਜੀ ਬਾਈ, ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਅੱਜ ਪਹਿਲੇ ਤਖਤ ਦੀ ਯਾਤਰਾ ਜਿਹੜੀ ਕੰਪਲੀਟ ਹੋ ਗਈ ਹੈ। ਅੱਗੇ ਆਪਾਂ ਅਨੰਦਪੁਰ ਸਾਹਿਬ ਦੀ ਯਾਤਰਾ ਲਈ ਜਿਹੜੇ ਵੀ ਤਿਆਰ ਹੋਏ ਖੜੇ ਆ, ਸਾਈਕਲ ਸੁਕਲ ਤਿਆਰ ਹੈ ਤੇ ਅੱਗੇ ਦਾ ਬਲੌਗ ਦੇਖਣ ਲਈ ਨਾਲ ਜੁੜੇ ਰਹੋ। ਪੰਜੇ ਤਖਤਾਂ ਦੀ ਤੁਹਾਨੂੰ ਨਾਲ ਯਾਤਰਾ ਕਰਾਵਾਂਗੇ। ਸਾਰੇ ਭਰਾ ਦੱਬ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਟਾਈਮ ਹੋਣਾ ਜੀ ਤਕਰੀਬਨ ਇਸ ਵੇਲੇ ਛੇ ਕੁ ਵੱਜਣ ਵਾਲੇ ਆ ਜੀ, ਦਿਨ ਵਾਰ ਤੇ ਨੌ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਅੱਜ ਦੇ ਦਿਨ ਜਿਹੜੀ ਆਪਾਂ ਅਗਲੀ ਯਾਤਰਾ ਸ਼ੁਰੂ ਕਰਤੀ ਏ। ਪਰਮਾਤਮਾ ਮਿਹਰ ਕਰਨ, ਕਿਰਪਾ ਕਰਨ, ਅਗਲੀ ਯਾਤਰਾ ਸੁੱਖ ਸ਼ਾਂਤੀ ਨਾਲ ਹੋਵੇ। ਤੇ ਇੱਕ ਤਖਤ ਆ ਜਿਹੜਾ ਆਪਾਂ ਦੀ ਯਾਤਰਾ ਜਿਹੜੀ ਪੂਰੀ ਕਰਤੀ, ਚਾਰ ਤਖਤ ਆਪਣੇ ਜਿਹੜੇ ਹੋ ਰਹਿੰਦੇ ਆ। ਚੰਗਾ ਸੰਗਤ ਜੀ, ਤੁਰਦੇ ਆ ਜੀ ਫਿਰ, ਦਿਓ ਜੀ ਆਸ਼ੀਰਵਾਦ।
ਹਾਂਜੀ ਬਾਈ, ਆਪਣੀ ਸੀਗਾ ਅੱਜ ਦੀ ਸਫ਼ਰ ਦੀ ਜਿਹੜੀ ਬਾਟ ਹੈਗੀ ਅਨੰਦਪੁਰ ਸਾਹਿਬ ਦੀ, ਇੱਕ ਅੰਮ੍ਰਿਤਸਰ ਸਾਹਿਬ ਤੋਂ ਇੱਕ ਸੌ ਨੱਬੇ ਕਿਲੋਮੀਟਰ। ਇੱਕ ਸੌ ਨੱਬੇ ਕਿਲੋਮੀਟਰ 'ਚੋਂ ਆਪਾਂ ਪੱਚੀ ਕਿਲੋਮੀਟਰ ਤੈਅ ਕਰਤੀ ਆ ਇੱਕ ਝੁੱਟੀ 'ਚ। ਪਰਮਾਤਮਾ ਕਿਰਪਾ ਕਰੇ ਤੇ ਅੱਜ ਆਪਾਂ ਖਿੱਚ ਕੇ ਹੀ ਲਾਵਾਂਗੇ ਜਿੰਨਾ ਖਿੱਚਿਆ ਗਿਆ, ਕਿਉਂ ਗਾਹਾਂ ਆਏ ਆ ਵੀ ਜੇ ਹੇਮਕੁੰਟ ਸਾਹਿਬ ਨੂੰ ਜਾਵਾਂਗੇ ਤੇ ਗਾਹਾਂ ਫਿਰ ਰਸਤਾ ਬੰਦ ਹੋਣ ਦਾ ਚਾਂਸ ਹੈਗੇ ਕਈ ਵਾਰ। ਮਹਾਰਾਜ ਸੁੱਖ ਰੱਖੇ ਜੀ। ਆਪਾਂ ਕੱਲ੍ਹ ਤੱਕ ਲਾਉਣਾ ਹੈਗਾ ਅਨੰਦਪੁਰ ਸਾਹਿਬ ਨੂੰ।
ਆ ਕਬੂਤਰ ਹੈ, ਇਹਨੂੰ ਪਤਾ ਨਹੀਂ ਕੀ ਹੋਇਆ, ਦੇਖ ਕਾਂ ਕਿਵੇਂ ਮਾਰਨ ਲੱਗਿਆ ਇਹਦੇ, ਪਤਾ ਨਹੀਂ ਕਬੂਤਰ ਦੇ ਦੇਖੀ ਆਇਓ ਨਹੀਂ ਕਿਵੇਂ ਇਹਨੂੰ ਵਿੱਚ ਵਾੜੀ ਬੈਠਾ ਇਹਦੇ। ਤੇ ਰੌਲਾ ਪਾਉਂਦਾ ਵੀ ਵਿੱਚ ਕੱਢੋ ਇਹਨੂੰ, ਦੇਖਦੇ ਕੀ ਕਹਿੰਦਾ। ਓਏ ਮੇਰਾ ਸਾਲੇ ਦਾ ਖਾਂਦਾ, ਦੇਖਦੇ ਇਹਨੂੰ ਕੀ ਹੋ ਗਿਆ।
ਕਾਂ ਚੁੰਬੜਿਆ ਬੈਠਾ ਸੀ ਇਹਨੂੰ ਲਾ ਕੇ, ਇੱਥੇ ਕੋਈ ਲੱਗਿਆ ਹੋਇਆ। ਚਲੋ ਦੇਖਦੇ ਹਾਂ ਆਪਾਂ ਤਾਂ ਕਰਦੇ ਹਾਂ ਟਰੀਟਮੈਂਟ, ਜੇ ਕੋਈ ਹੋ ਗਿਆ ਬੰਦੇ ਦਾ ਕਰਦੇ ਹਾਂ ਲੋਟ ਇਹਨੂੰ, ਦਵਾਈ ਬੂਟੀ ਲਾ ਕੇ ਪਾਣੀ ਪੂਣੀ ਪਿਆ ਕੇ ਦੇਖਦੇ ਹਾਂ। ਬਾਬਾ ਪਾਲਾ ਸਿੰਘ ਗਊਆਂ ਵਾਲੀ, ਪਿੰਡ ਬੁੱਟਰੀ ਸਟੇਸ਼ਨ ਸਿੰਘ ਸੰਗਤ ਐਨ ਆਰ I ਦੇ ਐਨ ਆਰ I ਵੀਰਾਂ ਦੇ ਸੰਯੋਗ ਨਾਲ ਚੱਲ ਰਿਹਾ ਜੀ। ਮਹਾਰਾਜ ਦੀ ਕਿਰਪਾ ਨਾਲ ਲੰਗਰ ਪੂਰਾ ਵਧੀਆ, ਪਕੌੜਿਆਂ ਦਾ, ਚਾਹ ਦਾ, ਗਰਮ ਪਕੌੜੇ, ਚਾਹ, ਭੁੱਖ ਲੱਗੀ ਸੀ ਪੂਰੀ ਜੋਰੋ ਜੋਰ। ਤੇ ਛਕ ਕੇ ਫਿਰ ਚੱਲਦੇ ਹਾਂ ਅੱਗੇ ਦਾ ਸਫ਼ਰ ਕਰਦੇ ਹਾਂ ਸ਼ੁਰੂ। ਮਹਾਰਾਜ ਸੁੱਖ ਰੱਖੇ। ਚਾਹ ਪੀ ਲਈਏ ਹੋਰ ਘੁੱਟ ਕੇ। ਅੱਛਾ ਜੀ, ਬਾਬੇ ਪਾਲੇ ਦਾ ਪਿੰਡ ਆ ਜਿਹੜਾ ਊਂ ਲੋਹਗੜ੍ਹ ਆ।
ਹਾਂ,
ਪਹਿਲਾਂ ਇੱਥੇ ਰਹਿੰਦੇ ਸੀਗੇ,
ਛੋਟੇ ਹੁੰਦੇ ਹੀ ਆ ਗਏ ਸੀ ਇੱਥੇ।
ਛੋਟੇ ਹੁੰਦੇ ਆ ਗਏ ਸੀ। ਫਿਰ ਕਿੰਨਾ ਟਾਈਮ ਰਹੇ ਇੱਥੇ?
ਸਾਰੇ ਜਦੋਂ ਤੋਂ ਆ ਗਏ ਉਦੋਂ ਤੋਂ ਇੱਥੇ ਰਹੇ।
ਇੱਥੇ ਰਹੇ ਆ, ਜਿੰਨਾ ਚਿਰ ਲਾਸਟ ਟਾਈਮ ਦਾ ਇੱਥੇ ਹੀ ਰਹੇ।
ਹਾਂ, Last last.
ਚਲੋ ਜੀ ਆ ਜਾਓ ਕਰਾ ਸੰਗਤ, ਬਾਬੇ ਪਾਲੇ ਦੀ ਜਗ੍ਹਾ ਤੇ ਵੀ ਤੁਹਾਨੂੰ ਦਰਸ਼ਨ ਕਰਾ ਦਈਏ। ਇੱਥੇ ਬਾਬਾ ਪਾਲਾ ਜੀ ਲਾਸਟ ਟਾਈਮ ਰਹੇ ਆ। ਗਾਈਆਂ ਵਾਲੇ ਬਾਬਾ ਪਾਲਾ ਜੀ ਤੁਸੀਂ ਆਮ ਦੇਖੀ ਹੋਣਾ ਫੇਸਬੁੱਕ YouTube ਤੇ ਹਨਾ। ਉਹਨਾਂ ਦੇ ਜਿਹੜੇ ਇੱਕ ਲੱਤ 'ਚ ਕੀੜੇ ਪੈ ਗਏ ਸੀ ਤੇ ਬਾਬਾ ਜੀ ਨੇ ਕੱਢੇ ਨਹੀਂ ਗੇ, ਕਹਿੰਦੇ ਜੇ ਮੈਂ ਇਹ ਕੱਢ ਤੇ ਕਹਿੰਦੇ ਇਹ ਭੁੱਖੇ ਮਰ ਜਾਣਗੇ। ਤੇ ਉਵੇਂ ਕਿੰਨੇ ਸਾਲ ਲਈ ਫਿਰਿਆ ਬਾਬਾ ਉਵੇਂ?
ਬੜਾ ਚਿਰ ਹੀ ਰਹੇ।
ਬਹੁਤ ਟਾਈਮ। ਦੇਖੋ ਜੀ
ਭਗਤੀ ਬੜੀ, ਗਾਈਆਂ 'ਚ ਹੀ ਬੈਠੇ ਰਹਿਣਾ।
ਗਾਈਆਂ 'ਚ ਬੈਠੇ ਰਹਿੰਦੇ ਸੀ ਸਿੰਘਾਂ ਦੇ। ਦੇਖੋ ਕਿਆ ਬਾਤ ਹੈ ਜੀ,
ਕੱਲ ਨੂੰ ਤਾਂ ਬੰਦਾ ਤੇਰਾ
ਵਾਹ ਜੀ ਵਾਹ।
ਆਵ ਚਲਾ ਕੇ ਲਿਲਵਾ ਚੱਲਿਆ ਨੀ।
ਇਹ ਬਾਬੇ ਪਾਲੇ ਦਾ ਗੁਰੂ ਘਰ ਹੈ ਜੀ, ਜਿੱਥੇ ਬਾਬਾ ਪਾਲਾ ਜੀ ਰਹਿੰਦੇ ਰਹੇ ਆ। ਘੋੜੇ ਸਾਹਿਬ ਦੀ ਘੋੜਿਆਂ ਦੀ ਨਿਹੰਗ ਸਿੰਘ ਸੇਵਾ ਕਰਦੇ ਆ। ਇਹ ਮਹਾਰਾਜ ਦਾ ਘੋੜਾ ਸੀਗਾ ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦਾ। ਸੰਗਤ ਜੀ ਦੇਖੋ ਬਾਬੇ ਪਾਲੇ ਦੇ ਦਰ ਤੇ ਘੋੜੇ ਘੋੜੇ ਆ। ਦੇਖੋ ਇਧਰ ਗਾਈਆਂ ਬਾਬਾ ਜੀ ਦੀਆਂ। ਲਾਸਟ ਸਮਾਂ ਬਾਬੇ ਨੇ ਇੱਥੇ ਬਿਤਾਇਆ ਸੀ ਬਾਬੇ ਪਾਲੇ ਨੇ। ਇਹ ਗਾਈਆਂ ਦੀ ਸੇਵਾ ਕਰਦੇ ਸੀ ਬਾਬਾ ਪਾਲਾ ਜੀ। ਹਾਂ ਦੇਖੋ ਉਧਰਲੀ ਸਾਈਡ ਵੀ ਘੋੜੇ, ਨਿਹੰਗਾ ਸਿੰਘਾਂ ਦੇ ਪੂਰੇ ਇੱਥੇ ਘੋੜੇ ਆਏ ਵੇ ਆ। ਬਹੁਤ ਸ਼ਾਂਤੀ ਵਾਲੀ ਜਗ੍ਹਾ ਹੈਗੀ। ਦੇਖੋ ਵਾਹਿਗੁਰੂ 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 ਵਾਹਿਗੁਰੂ।
ਵਾਹ ਜੀ ਵਾਹ, ਬਲਦ ਕਿੱਡਾ ਹਨਾ।
ਬਹੁਤ ਤਗੜੇ ਜਿੱਡੇ ਐਡੇ ਐਡੇ ਬੋਲਦ ਵਾ, ਮਾੜੇ ਗਾਈਆਂ ਨੂੰ ਉਹ ਮਾਰ ਦਿੰਦੇ ਆ, ਮਾਰ ਦਿੰਦੇ ਆ।
ਹੂੰ ਦੇਖੋ ਕਿੱਡਾ ਬਲਦ ਆ ਜੀ, ਸਿੰਗ ਸੁੰਗ ਦੇਖੋ, ਬੁੱਢਾ ਹੋਣ ਲੱਗਣ ਲੱਗਿਆ ਵਿਚਾਰਾ। ਸੰਗਤ ਜੀ, ਇਹ ਉਹ ਗਾਈਆਂ ਜਿਹੜੀਆਂ ਚੱਲ ਫਿਰ ਨਹੀਂ ਸਕਦੀਆਂ, ਕਿਸੇ ਨੂੰ ਕੁਛ ਹੋਇਆ, ਕਿਸੇ ਨੂੰ ਕੁਛ ਹੋਇਆ ਹਨਾ, ਇਹਨਾਂ ਦੀ ਸੇਵਾ ਕਰਦੇ ਆ ਇੱਥੇ ਲਿਆ ਕੇ ਬਾਬਾ ਪਾਲਾ ਜੀ ਦੀ ਜਗ੍ਹਾ ਤੇ। ਆਹ ਦੇਖੋ, ਕੋਈ ਬਿਮਾਰ ਆ, ਕੋਈ ਚੱਲ ਫਿਰ ਨਹੀਂ ਸਕਦਾ ਜਾਂ ਕੋਈ ਕੁਛ ਵੀ ਹੈ ਹਨਾ, ਇਸ ਤਰ੍ਹਾਂ ਜਿਹੜੇ ਪਸ਼ੂ ਆ, ਗਾਈਆਂ ਹੈਗੀਆਂ।
ਉਹ ਬਾਬਾ ਪਾਲਾ।
ਉਹ ਬਾਬੇ ਪਾਲੇ ਜੀ ਦੀ ਫੋਟੋ ਆ ਗਈ ਜੀ ਪਿੱਛੇ, ਤਸਵੀਰ ਦੇਖ ਸਕਦੇ ਹੋ ਤੁਸੀਂ। ਉਹ ਖੜਿਆ ਬਾਬਾ ਪਾਲਾ ਜੀ। ਮੇਲੇ ਕਹਿੰਦੇ ਜਿਵੇਂ ਕਹਿੰਦੇ ਨਾ ਤੁਰ ਜਾਣ ਤੋਂ ਬਾਅਦ ਹੀ ਲੱਗਦੇ ਆ। ਵਾਹਿਗੁਰੂ, ਵਾਹ ਜੀ ਵਾਹ, ਧੰਨ ਹੈ ਬਾਬਾ ਪਾਲਾ ਜੀ, ਇੰਨੇ ਇਹਨਾਂ ਦੀ ਸੇਵਾ ਕਮਾਈ ਧੰਨ ਹੈਗੀ। ਦੇਖੋ ਰੌਣਕ ਮੇਲੇ, ਜਿਵੇਂ ਕਹਿੰਦੇ ਨਾ ਮੇਲੇ ਫਿਰ ਜਾਣ ਤੋਂ ਬਾਅਦ ਹੀ ਲੱਗਦੇ ਆ। ਦੇਖੋ, ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਕਿੱਦਾਂ ਇੱਥੇ ਊਂ ਜਿਹੜਾ ਦਿਨ ਤਿਉਹਾਰ ਮਨਾਉਣਾ?
ਹੈਂ, ਦਿਨ ਦਿਹਾੜ ਬਾਬੇ ਪਾਲੇ ਦੀ ਬਰਸੀ ਆਉਣ ਵਾਲੀ ਜਾਂ ਆਪਾਂ ਇੱਕ ਮਹੀਨੇ।
ਹਾਂ, ਇੱਕ ਮਹੀਨੇ ਨੂੰ ਬਰਸੀ ਹੋਣੀ ਆ।
ਹਾਂ, ਇੱਥੇ ਤਾਂ ਪਤਾ ਨਹੀਂ ਲੱਗਾ, ਇੱਥੇ ਤਾਂ ਖਲੋਤਾ ਨਹੀਂ ਜਾਣਾ, ਇੰਨਾ ਇਕੱਠ ਤੇ ਪਤਾ ਨਹੀਂ ਕੀ ਕੋ ਰਸਤਾ ਹੋਣੀ ਆ ਇੱਥੇ, ਪਤਾ ਹੀ ਨਹੀਂ ਲੱਗਣਾ ਬੰਦੇ ਨੂੰ, ਪਤਾ ਹੀ ਨਹੀਂ ਲੱਗਣਾ।
ਅੱਛਾ, ਇੰਨਾ ਇਕੱਠ ਹੋ ਜਾਂਦੇ। ਵਾਹਿਗੁਰੂ ਵਾਹਿਗੁਰੂ। ਅੱਛਾ ਜੀ,
ਆ ਇੱਧਰ ਵੀ ਗਾਈਆਂ।
ਇੱਧਰ ਵੀ ਗਾਈਆਂ ਹਨਾ, ਗਾਈਆਂ ਹੀ ਬਹੁਤ ਜ਼ਿਆਦਾ ਹੋਣਗੀਆਂ।
ਹੂੰ।
ਦੇਖੋ ਜੀ, ਸ਼ੈੱਡ ਪਾਏ ਗਾਈਆਂ ਵਾਸਤੇ। ਲੋਕ ਕੀ ਕਰਦੇ ਆ, ਪੀ ਕੇ ਦੁੱਧ ਗਊ ਮਾਤਾ ਦੇ ਬਾਅਦ ਚ ਮਾਰਦੇ ਆ ਡੰਡੇ ਜੀ, ਕਹਿੰਦਾ ਦੁੱਧੋਂ ਹਟ ਗਈ ਤੇ ਆਪਾਂ ਛੱਡ ਦਿਓ। ਧੰਨ ਆ ਬਾਬੇ ਪਾਲੇ ਦੀ ਕਮਾਈ। ਦੇਖੋ ਜੀ ਕਿੰਨੇ ਪਸ਼ੂ ਆ। ਜਦੋਂ ਬਾਬਾ ਪਾਲਾ ਜੀ ਕਹਿੰਦੇ ਇਸ ਦੁਨੀਆ ਤੋਂ ਗਏ ਆ ਨਾ, ਕਹਿੰਦੇ ਗਾਈਆਂ ਵੀ ਜਿਹੜੀਆਂ ਰੋਂਦੀਆਂ ਸੀਗੀਆਂ। ਚਲੇ ਗਏ ਬਾਬਾ ਜੀ।
ਇੱਟਾਂ ਦੀਆਂ ਗੱਡੀਆਂ ਆਉਣ ਡਈਆਂ ਭਰ ਕੇ। ਵਾਹ ਜੀ। ਇਹ ਆ ਜੀ ਗੁਰੂ ਘਰ ਬਾਬੇ ਪਾਲੇ ਦਾ, ਸੇਵਾ ਚੱਲ ਰਹੀ ਹੈ ਹਜੇ ਲੰਗਰ ਹਾਲ ਉਹਦੀ ਦਰਬਾਰ ਸਾਹਿਬ ਦੀ। ਮਹਾਰਾਜ ਕਿਰਪਾ ਕਰਨ ਜੀ। ਇਹ ਬਾਬੇ ਪਾਲੇ ਦੀ ਜਗ੍ਹਾ, ਗੁਰੂ ਘਰ ਬਾਬੇ ਪਾਲੇ ਦੇ ਨਾਂ ਤੇ ਬਣਿਆ ਜਿਹੜਾ ਜੀ ਸੰਗਤ ਨੇ ਬਣਾਇਆ।
ਹਾਂਜੀ, ਅਨੰਦਪੁਰ ਸਾਹਿਬ ਵੱਲ ਨੂੰ ਜਾਂਦਿਆਂ ਰਾਹ ਦੇ ਵਿੱਚ ਬਾਬਾ ਬਕਾਲਾ ਸਾਹਿਬ, ਜਿੱਥੇ ਬਾਬਾ ਬਕਾਲਾ ਸਾਹਿਬ ਆਉਂਦਾ ਜੀ, ਇਸ ਜਗ੍ਹਾ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਛੱਬੀ ਸਾਲ ਨੌ ਮਹੀਨੇ ਤੇ ਤਿੰਨ ਦਿਨ ਤਪੱਸਿਆ ਕਰੀ ਤੇ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਜੀ ਦੀ ਨੌਵੀਂ ਪਾਤਸ਼ਾਹੀ ਨੂੰ ਇੱਥੇ ਹੀ ਪ੍ਰਗਟ ਕਰਿਆ ਸੀ। ਜਦੋਂ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਡੁੱਬਣ ਲੱਗਿਆ ਤਾਂ ਉਸਨੇ ਅਰਦਾਸ ਬੇਨਤੀ ਕਰੀ ਸੀ, ਸੱਚਿਆ ਪਾਤਸ਼ਾਹ ਮੇਰਾ ਬੇੜਾ ਜਿਹੜਾ ਕਿ ਤਰ ਜਾਵੇ, ਮੈਂ ਤੁਹਾਡੇ ਅੱਗੇ ਪੰਜ ਮੋਹਰਾਂ ਭੇਟ ਕਰਾਂਗਾ। ਅਤੇ ਜਦੋਂ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਤਰ ਜਾਂਦਾ, ਉਸ ਤੋਂ ਬਾਅਦ ਉਹ ਆ ਕੇ ਦੇਖਦਾ ਬਾਬੇ ਬਕਾਲੇ ਵਿੱਚ, ਉੱਥੇ ਤਾਂ ਕਈ ਆਪਣੇ ਆਪ ਨੂੰ ਬਹੁਤ ਸਾਰੇ ਗੁਰੂ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਪਏ ਸੀ, ਨੌਵੀਂ ਪਾਤਸ਼ਾਹੀ ਮੈਂ ਆ, ਨੌਵੀਂ ਪਾਤਸ਼ਾਹੀ ਮੈਂ ਆ। ਮੱਖਣ ਸ਼ਾਹ ਮੱਖਣ ਸ਼ਾਹ ਲੁਬਾਣਾ ਅਤੇ ਉਸਦੀ ਘਰ ਵਾਲੀ ਨੇ ਰਲ ਕੇ ਸਕੀਮ ਕੀਤੀ ਕਿ ਆਪਾਂ ਹਰ ਇੱਕ ਅੱਗੇ ਦੋ ਦੋ ਮੋਹਰਾਂ ਧਰਦੇ ਹਾਂ, ਜਿਹੜਾ ਸੱਚਾ ਗੁਰੂ ਹੋਵੇਗਾ ਉਹ ਬੋਲ ਪਵੇਗਾ। ਅਤੇ ਇਸ ਤਰ੍ਹਾਂ ਉਹ ਸਾਰਿਆਂ ਦੇ ਮੂਹਰੇ ਦੋ ਦੋ ਮ ਮੋਹਰਾਂ ਧਰ ਕੇ ਨੇ ਮੱਥਾ ਟੇਕਦੇ ਜਾਂਦੇ ਆ, ਪਰ ਉਸਦੀ ਘਰ ਵਾਲੀ ਨੂੰ ਅਤੇ ਮੱਖਣ ਸ਼ਾਹ ਨੂੰ ਤਸੱਲੀ ਨਾ ਹੋਈ, ਸੱਚਾ ਗੁਰੂ ਨਹੀਂ ਮਿਲਿਆ। ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ ਵੀ ਇੱਥੇ ਹੋਰ ਕੋਈ ਆਸ-ਪਾਸ ਹੈ, ਤਾਂ ਕਿਸੇ ਨੇ ਦੱਸਿਆ ਕਿ ਇੱਥੇ ਇੱਕ ਭੋਰਾ ਸਾਹਿਬ ਦੇ ਵਿੱਚ ਭਗਤੀ ਕਰਦਾ ਬੰਦਾ, ਲੋਕ ਉਸ ਨੂੰ ਤੇਗਾ ਕਮਲਾ ਤੇਗਾ ਕਮਲਾ ਕਹਿ ਕੇ ਬੁਲਾਉਂਦੇ ਨੇ। ਪਰ ਜ ਜਦੋਂ ਮੱਖਣ ਸ਼ਾਹ ਲੁਬਾਣੇ ਨੇ ਜਾ ਕੇ ਦੋ ਮੋਹਰਾਂ ਧਰ ਕੇ ਭੇਟ ਕਰੀਆਂ ਤਾਂ ਮੱਥਾ ਟੇਕਿਆ, ਤਾਂ ਗੁਰੂ ਸਾਹਿਬ ਨੇ ਕਿਹਾ, ਉਹ ਜਦੋਂ ਮੱਖਣ ਸ਼ਾਹ ਜਦੋਂ ਬੇੜਾ ਡੁੱਬਦਾ ਸਾਂ ਉਸ ਸਮੇਂ ਤਾਂ ਕਹਿੰਦਾ ਸਾਂ ਪੰਜ ਮੋਹਰਾਂ ਭੇਟ ਕਰੂੰਗਾ, ਦੋ ਮੇਰਾਂ ਮੋਹਰਾਂ ਭੇਟ ਕਰਕੇ ਜਾ ਰਿਹਾ, ਤਾਂ ਮੱਖਣ ਸ਼ਾਹ ਲੁਬਾਣੇ ਨੂੰ ਚਾਅ ਚੜ੍ਹ ਗਿਆ ਅਤੇ ਉਸਨੇ ਕੋਠੇ 'ਤੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਧੋ ਰੇ ਗੁਰੂ ਲਾਧੋ, ਸੱਚਾ ਗੁਰੂ ਹੈ ਜਿਹੜਾ ਮਿਲ ਗਿਆ। ਇਸ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਨੌਵੀਂ ਪਾਤਸ਼ਾਹੀ ਪ੍ਰਗਟ ਹੋਈ ਅਤੇ ਇਸੇ ਸਥਾਨ 'ਤੇ ਧੰਨ ਧੰਨ ਬਾਬਾ ਬੁੱਢਾ ਸਿੰਘ ਜੀ ਦੇ ਸੁਪੁੱਤਰ ਧੰਨ ਧੰਨ ਬਾਬਾ ਗੁਰਦਿੱਤਾ ਜੀ ਨੇ ਗੁਰਤਾ ਗੱਦੀ ਨਾਲ ਗੁਰੂ ਸਾਹਿਬ ਨੂੰ ਨਵਾਜਿਆ ਤਿਲਕ ਲਗਾ ਕੇ।
ਹਾਂਜੀ ਬਾਈ, ਆਪਣਾ ਟਾਰਗੇਟ ਸੀਗਾ ਕਰਤਾਰਪੁਰ ਤੱਕ ਦਾ ਤੇ ਹੁਣ ਆਪਾਂ ਛੇ ਸੱਤ ਕਿਲੋਮੀਟਰ ਪਿੱਛੇ ਰਹਿ ਗਏ ਤੇ ਕੱਲ੍ਹ ਨੂੰ ਵੀ ਨਹੀਂ ਜਾ ਸਕਦੇ, ਪਰਸੋਂ ਤੱਕ ਅਨੰਦਪੁਰ ਸਾਹਿਬ ਪਹੁੰਚ ਜਾਂਗੇ, ਮਹਾਰਾਜ ਸੁੱਖ ਰੱਖੇ।
ਪਰਮਜੀਤ ਪਾਲ ਜੀ।
ਸੁਣਿਆ ਨੀ ਵੀਰੇ?
ਪਰਮਜੀਤ ਪਾਲ ਜੀ।
ਪਰਮਜੀਤ ਪਾਲ। ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਹਾਡਾ ਕੀ ਨਾਂ ਜੀ?
ਹਾਂਜੀ।
ਪੁਸ਼ਪਾ ਦੇਵੀ।
ਪੁਸ਼ਪਾ ਦੇਵੀ। ਤੇ ਬਾਬਾ ਜੀ, ਇੱਥੇ ਮੈਂ ਗੁਰੂ ਘਰੇ ਰਹਿਣਾ ਸੀ, ਉੱਥੇ ਰਹਿਣ ਨੂੰ ਥਾਂ ਹੋਊਗਾ ਜੀ?
ਹਾਂਜੀ।
ਹਾਂਜੀ ਹਾਂਜੀ, ਖੁੱਲਾ
ਹਾਂਜੀ, ਹੋਊਗਾ ਜੀ, ਖੁੱਲ੍ਹਾ ਥਾਂ ਜੀ।
ਹਾਂਜੀ, ਠੀਕ।
ਖੁੱਲਾ ਮਿਲੂਗਾ ਥਾਂ।
ਇੱਥੋਂ ਤੁਸੀਂ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਇੱਧਰ ਨੂੰ ਇੱਧਰ ਨੂੰ ਚੱਲ ਜਿਓ, ਉਹ ਜਿਹੜਾ ਮੋੜ ਆਉਣਾ ਨਾ ਮੇਨ।
ਗੰਗਸਰ ਗੁਰਦੁਆਰਾ।
ਹਾਂਜੀ।
ਗੰਗਸਰ ਜੀ, ਠੀਕ
ਹਾਂਜੀ।
ਗੰਗਸਰ ਗੁਰਦੁਆਰਾ।
ਗੰਗ ਗੰਗਸਰ।
ਠੀਕ ਆ ਵੀਰ ਜੀ।
ਹਾਂ।
ਹਾਂ, ਪੰਜੇ ਜਾਂ ਤਖਤਾਂ ਦੀ ਯਾਤਰਾ ਤੇ ਚੱਲਿਆ ਜੀ ਮੈਂ, ਤਖਤ ਜਾਇਆ, ਹੁਣ ਇਹ ਤੋਂ ਬਾਅਦ ਅਨੰਦਪੁਰ ਸਾਹਿਬ ਚੱਲਿਆ ਜੀ।
ਠੀਕ ਹੈ ਜੀ।
ਠੀਕ।
ਹਾਂ ਯਾਰ, ਕਮਾਲ ਦੀ ਗੱਲ ਹੈ ਯਾਰ, ਊਂ ਚਾਬੀ ਨਿਕਲਦੀ ਨਹੀਂ ਹੁੰਦੀ ਹਨਾ। ਹੁਣ ਮੈਂ ਜਦੋਂ ਲਾਇਆ ਜਿੰਦਾ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ, ਮੈਂ ਕਿਹਾ ਚਾਬੀ ਤਾਂ ਹੈ ਨਹੀਂ ਇਹ ਚ, ਮੈਂ ਤਾਂ ਤੋੜਤਾ ਹੂੰ, ਤਾਂ ਦੂਜਾ ਲੋਕ ਲੈ ਲਾਂਗੇ। ਫਿਰ ਮੈਂ ਤਾਂ ਤੋੜਤਾ ਇਹ ਹੁਣ।
ਸੰਗਤ ਜੀ, ਜਿੱਥੇ ਆਪਾਂ ਰੁਕਣ ਦਾ ਆਪਣਾ ਟਿਕਾਣਾ ਬਣਿਆ ਅੱਜ ਕਰਤਾਰਪੁਰ ਵਿਖੇ, ਇਹ ਹੈਗੀ ਆ ਜਗ੍ਹਾ ਜੀ। ਇਸ ਜਗ੍ਹਾ ਦਾ ਨਾਮ ਹੈਗਾ ਜੀ ਗੁਰਦੁਆਰਾ ਗੰਗਸਰ ਸਾਹਿਬ। ਇੱਥੇ ਪਾਤਸ਼ਾਹੀ ਪੰਜਵੀਂ ਗੁਰੂ ਅਰਜਨ ਦੇਵ ਜੀ, ਪਾਤਸ਼ਾਹੀ ਛੇਵੀਂ ਸ੍ਰੀ ਹਰਗੋਬਿੰਦ ਸਿੰਘ ਸਾਹਿਬ ਜੀ ਵੀ ਇੱਥੇ ਆਏ ਆ। ਇੱਥੇ ਨਾਲ ਹੀ ਜਗ੍ਹਾ ਬਾਬੇ ਵਡਭਾਗ ਸਿੰਘ ਜੀ ਦੀ ਹੈ ਅਤੇ ਇੱਥੇ ਆਪਾਂ ਰਾਤ ਗੁਜ਼ਾਰਾਂਗੇ। ਰਾਤ, ਅੱਜ ਦੀ ਰਾਤ ਆਪਣੀ ਜਿਹੜੀ ਇੱਥੇ ਹੋਊਗੀ। ਅਤੇ ਇੱਥੇ ਜਿਹੜਾ ਕਿ ਛੇਵੀਂ ਪਾਤਸ਼ਾਹੀ ਜੀ ਨੇ ਆਪ ਇੱਥੇ ਖੂਹਾ ਖੂਹ ਆ ਜਿਹੜਾ ਕਿ ਆਪ ਬਣਵਾਇਆ ਆਪਣੇ ਹੱਥੀਂ, ਸੰਗਤਾਂ ਦੀ ਪਾਣੀ ਦੀ ਲੋੜ ਨੂੰ ਦੇਖਦਿਆਂ ਹੋਇਆਂ, ਮੁੱਖ ਰੱਖਦਿਆਂ ਹੋਇਆਂ। ਅੱਜ ਦਾ ਸਫ਼ਰ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ। ਇੱਥੇ ਵਧੀਆ ਜੇ ਕੋਈ ਆਉਣਾ ਚਾਹੁੰਦਾ, ਲੰਗਰ ਪਾਣੀ, ਪ੍ਰਸ਼ਾਦਾ ਪਾਣੀ, ਰਹਿਣ ਦਾ ਪੂਰਾ ਵਧੀਆ ਇੰਤਜ਼ਾਮ ਹੈਗਾ। ਜਦੋਂ ਮਰਜ਼ੀ ਆਓ, ਜਿੰਨੇ ਜਾਣੇ ਮਰਜ਼ੀ ਆਓ, ਬਾਬਾ ਜੀ ਕਹਿੰਦਾ ਖੁੱਲ੍ਹੇ ਦਿਲ ਨਾਲ, ਕੋਈ ਚੱਕਰ ਨਹੀਂ ਕਿਸੇ ਨੂੰ ਰਹਿਣ ਦਾ, ਕੋਈ ਚੱਕਰ ਨਹੀਂ ਕਿਸੇ ਨੂੰ ਲੰਗਰ ਪਾਣੀ, ਪ੍ਰਸ਼ਾਦੇ ਪਾਣੀ ਦਾ ਕੋਈ ਚੱਕਰ ਨਹੀਂ ਕਿਸੇ ਤਰ੍ਹਾਂ ਦਾ ਵੀ। ਜਦੋਂ ਮਰਜ਼ੀ ਤੁਸੀਂ ਇੱਥੇ ਆ ਸਕਦੇ ਹੋ। ਇਹ ਗੁਰੂ ਘਰ ਹੈ ਜਿਹੜਾ ਬਾਹਰਲੀ ਸਾਈਡ ਰੋਡ 'ਤੇ ਰਹਿ ਜਾਂਦਾ, ਗੁਰੂ ਗੰਗਸਰ ਸਾਹਿਬ, ਫੇਰ ਤੁਹਾਨੂੰ ਦੱਸ ਦਿੰਦੇ ਹਾਂ। ਅਤੇ ਇੱਥੇ ਹਜੇ ਵੀ ਪੁਰਾਤਨ ਖੂਹ ਆ, ਦੇਖੋ ਜਿਵੇਂ ਤੁਸੀਂ ਕਿ ਵੀਡੀਓ ਦੇ ਵਿੱਚ ਦੇਖ ਰਹੇ ਆ ਨਾ, ਇਹ ਇਹ ਖੂਹ ਉਵੇਂ ਹੀ ਪਿਆ ਹਜੇ ਵੀ। ਅਤੇ ਇਹਨਾਂ ਨੇ ਹਜੇ ਇਹ ਯਾਦਗਾਰ ਹੈ ਜਿਹੜੀ ਇੱਥੋਂ ਅਲੱਗ ਨਹੀਂ ਕਰੀ ਗੁਰੂ ਘਰ ਤੋਂ, ਜਿਹੜੀਆਂ ਚੰਗੀ ਗੱਲ ਜਿਹੜੀ ਪੁਰਾਣੀਆਂ ਚੀਜ਼ਾਂ ਸਾਹਮਣੇ ਆ। ਵਾਹਿਗੁਰੂ ਜੀ।